ਆਓ ਆਪਾਂ Guru Nanak ਦੇਵ ਜੀ ਮਹਾਰਾਜ ਜੀ ਦੇ ਜੀਵਨ ਸਮੇਂ 'ਤੇ ਕੁਝ ਝਾਤ ਮਾਰਦੇ ਹਾਂ ਜੀ। Guru Nanak ਦੇਵ ਜੀ ਮਹਾਰਾਜ ਜੀ ਦਾ ਜਨਮ 1469 ਈਸਵੀ ਵਿੱਚ, 15 ਅਪ੍ਰੈਲ 1469 ਈਸਵੀ ਵਿੱਚ ਰਾਏਭੋਇ ਦੀ ਤਲਵੰਡੀ, ਜੋ ਕਿ ਅੱਜ ਕੱਲ੍ਹ ਨਨਕਾਣਾ ਸਾਹਿਬ ਹੈ ਜੀ, ਜੋ ਪਾਕਿਸਤਾਨ ਵਿੱਚ ਹੈ, ਉਸ ਵਿੱਚ ਹੋਇਆ ਜੀ। 5 ਸਾਲ ਦੀ ਉਮਰ ਵਿੱਚ ਹੀ ਗੁਰੂ ਮਹਾਰਾਜ ਜੀ ਨੇ ਆਪਣਾ ਰੁਝਾਨ ਰੂਹਾਨੀ ਵਿਚਾਰਾਂ ਵੱਲ ਦਿਖਾਇਆ ਜੀ। 1480 ਈਸਵੀ ਵਿੱਚ ਜਦੋਂ ਗੁਰੂ ਮਹਾਰਾਜ 11 ਸਾਲ ਦੀ ਉਮਰ ਦੇ ਸਨ, ਉਹਨਾਂ ਨੇ ਉਸ ਸਮੇਂ ਦੀ ਪ੍ਰਚਲਿਤ ਜਨੇਊ ਦੀ ਰਸਮ ਦੇ ਅਰਥਾਂ 'ਤੇ ਸਵਾਲ ਕੀਤੇ ਜੀ, ਕਿਉਂਕਿ ਇਹ ਰਸਮ ਅੰਦਰੂਨੀ, ਜੋ ਕਿ ਮਨ ਦੀ ਸ਼ੁੱਧਤਾ ਤੋਂ ਵਾਂਝੀ ਸੀ ਜੀ, ਅਤੇ ਇਹ ਪਹਿਲੀ ਵਾਰ ਹੋਇਆ ਕਿ ਕਿਸੇ ਪੈਗੰਬਰ ਨੇ ਔਰਤ ਦੇ ਹੱਕ ਵਿੱਚ ਕੋਈ ਆਵਾਜ਼ ਉਠਾਈ ਹੋਵੇ। ਇਹ ਪਹਿਲੀ ਆਵਾਜ਼ ਧੰਨ ਧੰਨ ਸਾਹਿਬ ਸ੍ਰੀ Guru Nanak ਦੇਵ ਮਹਾਰਾਜ ਜੀ ਨੇ ਉਠਾਈ ਸੀ ਜੀ। ਇਸੇ ਸਾਲ ਹੀ ਗੁਰੂ ਮਹਾਰਾਜ ਜੀ ਨੇ 20 ਸਿੱਖਿਆਂ ਦਾ ਭੁੱਖੇ ਸਾਧੂਆਂ ਨੂੰ ਭੋਜਨ ਖਿਲਾਇਆ ਜੀ, ਜੋ ਕਿ ਅੱਜ ਕੱਲ੍ਹ ਸੱਚੇ ਸੌਦੇ ਦੇ ਨਾਲ ਪ੍ਰਸਿੱਧ ਹੈ ਜੀ। ਗੁਰੂ ਮਹਾਰਾਜ ਜੀ ਦਾ 1487 ਉਮਰ ਵਿੱਚ ਵਿਆਹ ਹੋਇਆ ਜੀ, ਜੋ ਕਿ ਮਾਤਾ ਸੁਲੱਖਣੀ ਨਾਲ ਹੋਇਆ, ਅਤੇ ਇਹਨਾਂ ਦੇ ਦੋ ਪੁੱਤਰ ਵੀ ਸਨ, ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ। 1496 ਈਸਵੀ ਵਿੱਚ ਗੁਰੂ ਮਹਾਰਾਜ ਜੀ ਨੇ ਬੇਈ ਨਦੀ ਦੇ ਵਿੱਚ ਇਸ਼ਨਾਨ ਕਰਨ ਜਦੋਂ ਗਏ, ਉਦੋਂ ਉਹ ਕੁਝ ਦਿਨਾਂ ਲਈ ਅਲੋਪ ਹੋ ਗਏ ਜੀ, ਜਿੱਥੇ ਉਹਨਾਂ ਨੇ ਰੂਹਾਨੀ ਅਨੁਭਵ ਕੀਤਾ, ਪ੍ਰਭੂ ਪਰਮਾਤਮਾ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਅਤੇ ਜਿਸ ਤੋਂ ਬਾਅਦ ਉਹਨਾਂ ਨੇ ਉਸ ਇੱਕ ਪ੍ਰਭੂ ਪਰਮਾਤਮਾ ਦਾ ਸੁਨੇਹਾ ਫੈਲਾਉਣ ਦੇ ਲਈ ਜੋ ਜ਼ਿੰਦਗੀ ਦਾ ਦੌਰ, ਜੋ ਉਦਾਸੀਆਂ ਸ਼ੁਰੂ ਕੀਤੀਆਂ ਜੀ। 1497 ਤੋਂ ਲੈ ਕੇ 1521 ਤੱਕ ਜੀ, ਇਹ ਕੁਝ ਸਾਲ, ਇਹ 25 ਕੁ ਸਾਲ ਗੁਰੂ ਮਹਾਰਾਜ ਜੀ ਨੇ ਚਾਰ ਉਦਾਸੀਆਂ, ਜੋ ਕਿ ਭਾਰਤ ਵਿੱਚ, ਤਿੱਬਤ ਵਿੱਚ, ਸ਼੍ਰੀਲੰਕਾ ਵੱਲ ਅਤੇ ਮੱਧ ਏਸ਼ੀਆਈ ਖੇਤਰਾਂ ਵਿੱਚ ਕੀਤੀਆਂ ਜੀ, ਜਿਨ੍ਹਾਂ ਦੌਰਾਨ ਉਹਨਾਂ ਨੇ ਪ੍ਰਭੂ ਪਰਮਾਤਮਾ ਦੇ ਰੂਹਾਨੀ ਉਪਦੇਸ਼ ਦਾ ਗਿਆਨ ਦਿੱਤਾ, ਪ੍ਰਭੂ ਪਰਮਾਤਮਾ ਦੇ ਸ਼ਬਦ ਦਾ ਗਿਆਨ ਦਿੱਤਾ ਜੀ। 1519 ਈਸਵੀ ਵਿੱਚ Guru Nanak ਦੇਵ ਜੀ ਮਹਾਰਾਜ ਨੇਪਾਲ ਵਿੱਚ ਗਏ ਸਨ ਜੀ, ਜਿੱਥੇ ਸਿੱਧਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ, ਜੋ ਕਿ ਸਿੱਧ ਗੋਸ਼ਟ ਦੇ ਨਾਲ ਬਾਣੀ Guru Granth ਸਾਹਿਬ ਵਿੱਚ ਦਰਜ ਵੀ ਹੈ ਜੀ। 1521 ਈਸਵੀ ਵਿੱਚ Guru Nanak ਦੇਵ ਜੀ ਮਹਾਰਾਜ ਨੇ ਕਰਤਾਰਪੁਰ ਸ਼ਹਿਰ ਦੀ ਸਥਾਪਨਾ ਕੀਤੀ ਜੀ, ਜਿੱਥੇ ਉਹਨਾਂ ਨੇ ਸਮਾਨਤਾ ਭਾਵ ਇੱਕ ਹੋਣ ਦਾ ਹੋਕਾ ਦਿੱਤਾ ਜੀ ਅਤੇ ਲੰਗਰ ਦੀ ਪ੍ਰਥਾ ਵੀ ਆਰੰਭ ਕੀਤੀ। ਭਾਵ ਜਿੱਥੇ ਊਚ ਨੀਚ, ਜਿੱਥੇ ਛੂਤ ਵਗੈਰਾ, ਕਲਾਸ ਦਾ ਜੋ Punjab ਵਿੱਚ ਸੀ, ਉਹ ਸਾਰਾ ਖਤਮ ਕੀਤਾ ਜੀ। ਅਤੇ 1539 ਈਸਵੀ ਵਿੱਚ 22 ਸਤੰਬਰ 1539 ਨੂੰ Guru Nanak ਦੇਵ ਜੀ ਮਹਾਰਾਜ ਕਰਤਾਰਪੁਰ ਵਿਖੇ ਜੋਤੀ ਜੋਤ ਸਮਾ ਗਏ ਸਨ ਜੀ ਅਤੇ ਉਹਨਾਂ ਨੇ ਆਪਣਾ ਵਾਰਿਸ, ਆਪਣਾ ਉੱਤਰਾਧਿਕਾਰੀ, ਆਪਣਾ ਦੂਸਰਾ Nanak ਜਿਹੜਾ ਸੀ, ਉਹ ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਵੱਲੋਂ ਨਿਯੁਕਤ ਕੀਤਾ ਜੀ।